ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਆਪਾਂ AI ਤੇ ਚਰਚਾ ਕਰਾਂਗੇ। ਸੁਖਵਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਰਹਿਣਗੇ। ਫਰਿਸਕੋ ਜਿਹੜੀ ਇਹਨਾਂ IT company Mohali ਦੇ ਵਿੱਚ ਰਨ ਕਰਦੇ। ਇਹ ਨੌਜਵਾਨ ਫਰੀਦਕੋਟ ਏਰੀਆ ਦਾ ਜੰਮਿਆ ਪਲਿਆ। ਇੱਥੋਂ ਉੱਠ ਕੇ ਬਹੁਤ ਸਾਰੇ ਸਟਰਗਲ ਕਰਕੇ ਆਪਣੇ ਆਪ ਨੂੰ ਇਹਨਾਂ ਨੇ ਪੈਰਾਂ ਸਿਰ ਕੀਤਾ ਹੈ। ਬਹੁਤ ਸਾਰੇ ਨੌਜਵਾਨ ਪੀੜ੍ਹੀ ਨੂੰ ਰੁਜ਼ਗਾਰ ਵੀ ਦੇ ਰਹੇ ਹੈ। AI ਦੋ ਸ਼ਬਦਾਂ ਦੀ ਜਿਹੜੀ ਖੇਡ ਹੈ, ਬਹੁਤ ਵੱਡੀ ਹੋ ਗਈ ਹੈ ਤੇ ਵਿਸ਼ਵ ਨੂੰ ਇੱਕ ਥਾਂ ਤੇ ਲੈ ਆਂਦਾ ਹੈ। ਤੇ ਇਹਦੇ ਵਿੱਚ ਰੁਜ਼ਗਾਰ ਦੇ ਵਸੀਲੇ ਕੀ ਬਣਨਗੇ, ਕਿਹੜੀਆਂ ਚੀਜ਼ਾਂ ਨੂੰ ਲੈ ਕੇ ਇਹਦੀਆਂ ਧਾਰਨਾਵਾਂ ਬਣੀਆਂ, ਉਹ ਸਹੀ ਹੈ, ਗਲਤ ਹੈ, AI ਦੀ ਵਰਤੋਂ ਕਿਵੇਂ ਕਰਨੀ ਚਾਹੀਦੀ ਹੈ, AI ਵਰਤ ਕੇ ਭਵਿੱਖ ਕਿਵੇਂ ਬਣਾ ਸਕਦੇ ਹਾਂ, AI ਦੇ ਲਈ ਸਾਨੂੰ ਚੇਤਨ ਕਿਵੇਂ ਰਹਿਣ ਦੀ ਲੋੜ ਹੈ, ਤੁਹਾਡੇ ਨਾਲ ਫਰਾਡ ਕੀ ਹੋ ਸਕਦਾ ਹੈ, ਕੁਝ ਇਹ ਸਾਰੀਆਂ ਜਿਹੜੀਆਂ ਗੱਲਾਂ ਹੈ, ਇਹਨਾਂ ਦੀ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦਾ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਕਿਰਪਾ ਮਾਲਕ ਦੀ, ਤੁਸੀਂ ਸੁਣਾਓ।
ਚਲੋ, ਆਪਾਂ ਨਵੀਂ ਗੱਲ ਕਰਦੇ ਹਾਂ ਨਵੀਂ ਦੁਨੀਆ 'ਚ। AI ਦਾ ਸ਼ਬਦ ਹੈ ਜਿਹੜਾ AI, A ਤੇ I ਹੈ ਜਿਹੜੀ, ਇਹ ਬੜੀ ਪ੍ਰਚਲਿਤ ਹੋ ਗਈ ਹੈ ਤੇ ਆਉਣ ਵਾਲੇ ਸਮੇਂ 'ਚ ਕਿਹਾ ਜਾ ਰਿਹਾ ਕਿ ਇਹਨੇ ਬੜਾ ਫੈਲਣਾ ਤੇ ਫੈਲ ਰਹੀ ਵੀ ਹੈ। AI ਨੂੰ ਤੁਸੀਂ ਕਿਵੇਂ ਪਰਿਭਾਸ਼ਿਤ ਕਰੋਗੇ?
ਦੇਖੋ ਜੀ, AI ਨੂੰ ਜੇ ਆਪਾਂ ਪੰਜਾਬੀ ਦੇ ਵਿੱਚ ਸੌਖੀ ਭਾਸ਼ਾ ਦੇ ਵਿੱਚ ਸਮਝਣਾ ਹੋਵੇ ਤਾਂ AI ਇਹ ਹੈ ਕਿ ਜਿਹੜੇ ਕੰਪਿਊਟਰ ਨੇ ਉਹਨਾਂ ਨੂੰ ਇਨਸਾਨਾਂ ਦੇ ਦਿਮਾਗਾਂ ਦੀ ਤਰ੍ਹਾਂ ਸੋਚਣ ਲਾਉਣਾ।
ਅੱਛਾ।
ਜਿਵੇਂ ਕਿ ਬੱਚਾ ਪੈਦਾ ਹੁੰਦਾ ਹੈ, ਉਹ ਚੀਜ਼ਾਂ ਸਿੱਖਦਾ ਹੈ, ਯਾਦ ਰੱਖਦਾ ਹੈ, ਫਿਰ ਜਿਵੇਂ ਜਿਵੇਂ ਉਹ ਵੱਡਾ ਹੁੰਦਾ ਜਾਂਦਾ, ਉਹ ਚੀਜ਼ਾਂ ਹੋਰ ਸਿੱਖਦਾ ਜਾਂਦਾ ਹੈ। ਇਸੇ ਤਰ੍ਹਾਂ ਜਿਹੜੇ ਕੰਪਿਊਟਰ ਦੇ ਦਿਮਾਗ ਆਪਾਂ ਕਹਿ ਲਈਏ, ਉਹ ਸੈਲਫ ਲਰਨਿੰਗ ਐਬਿਲਿਟੀ ਦੇ ਨਾਲ ਸਿੱਖਦੇ ਜਾਂਦੇ ਆ ਤੇ ਆਪਣੇ ਆਪ ਨੂੰ ਇੰਪਰੂਵ ਕਰਦੇ ਜਾਂਦੇ ਆ। ਤਾਂ ਕਹਿਣ ਦਾ ਭਾਵ ਇਹ ਹੈ ਕਿ AI ਇਨਸਾਨ ਤਾਂ ਨਹੀਂ ਬਣ ਸਕਦੀ, ਪਰ ਕੰਪਿਊਟਰ ਦੇ ਦਿਮਾਗ ਨੂੰ ਇਨਸਾਨਾਂ ਦੀ ਤਰ੍ਹਾਂ ਸੋਚਣ ਲਾਉਣਾ ਤੇ ਫੈਸਲੇ ਲੈਣ ਦੇ ਸਮਰੱਥ ਬਣਾਉਣਾ, ਇਹਨੂੰ ਆਪਾਂ AI ਕਹਿ ਸਕਦੇ ਹਾਂ। AI artificial intelligence ਹੈ। ਜੇ ਇਹਦਾ ਪੰਜਾਬੀ ਆਪਾਂ ਕਹੀਏ ਤਾਂ ਇਹ ਕਹੀਏ ਵੀ ਇਹ ਬਣਾਉਟੀ ਗਿਆਨ, ਵੀ ਇਹ ਉਹਨਾਂ ਕੰਪਿਊਟਰ ਦੇ ਦਿਮਾਗਾਂ ਨੂੰ ਬਹੁਤ ਸਾਰਾ ਡਾਟਾ ਫੀਡ ਕੀਤਾ ਜਾਂਦਾ ਹੈ, ਜਿਹਦੇ ਨਾਲ ਉਹ ਬਹੁਤ ਸਾਰੀਆਂ ਚੀਜ਼ਾਂ ਡਾਟਾ ਸੈਟਸ ਦੀ ਸਟੋਰੇਜ ਹੋ ਜਾਂਦੀ ਹੈ ਤੇ ਫਿਰ ਉਹ ਬਹੁਤ ਸਾਰੀ ਜਾਣਕਾਰੀ ਉਹਨਾਂ ਕੋਲੇ ਆ ਜਾਂਦੀ ਹੈ।
ਸਟੋਰੇਜ ਹੈ ਉਹਨਾਂ ਕੋਲੇ, ਸਟੋਰੇਜ ਤੋਂ ਸਾਰੀ
ਜੇ ਆਪਾਂ ਕੁਝ ਪੁੱਛਦੇ ਦੱਸਦੇ ਹਾਂ ਤਾਂ ਬਹੁਤ ਛੇਤੀ ਸਾਨੂੰ ਜਵਾਬ ਦੇ ਦਿੰਦੇ ਆ।
ਮੈਂ ਅਗਲਾ ਸਵਾਲ ਫਿਰ ਕਰੂੰ, ਪਹਿਲਾਂ ਪੁੱਛਣ ਦੱਸਣ ਤੋਂ ਹੀ ਆ ਜਾਈਏ। ਇਹਦੇ ਉੱਤੇ ਆਪਾਂ ਕੋਈ ਜਾਣਕਾਰੀ ਪੁੱਛ ਲਈ ਤੇ ਇਹਨੇ ਦੱਸਤੀ, ਉਹਨੂੰ ਵਿਸ਼ਵਾਸ ਕਿਵੇਂ ਕੀਤਾ ਜਾ ਸਕਦਾ? ਇਹਦੇ ਬਾਰੇ ਤੁਸੀਂ ਕੀ ਸੋਚਦੇ?
ਇਹਨੂੰ ਵੀ ਸਾਨੂੰ ਬੰਦਿਆਂ ਦੇ ਸੰਦਰਭ 'ਚ ਹੀ ਸਮਝਣਾ ਚਾਹੀਦਾ ਹੈ। ਹੁਣ ਮੰਨ ਲਓ ਤੁਸੀਂ ਹੋ, ਤੁਹਾਨੂੰ ਕੋਈ ਬੰਦਾ ਦੁਨੀਆ ਦੇ ਵਿੱਚ ਕੋਈ ਜਾਣਕਾਰੀ ਕਿਸੇ ਚੀਜ਼ ਬਾਰੇ ਪੁੱਛਦਾ ਹੈ ਤੇ ਤੁਸੀਂ ਉਹਨੂੰ ਜਾਣਕਾਰੀ ਦਿੱਤੀ। ਹੁਣ ਤੁਸੀਂ ਕਾਹਦੇ ਬੇਸਿਸ ਤੇ ਜਾਣਕਾਰੀ ਦਿੱਤੀ? ਜੋ ਤੁਸੀਂ ਜ਼ਿੰਦਗੀ 'ਚ ਅੱਜ ਤੱਕ ਉਸ ਚੀਜ਼ ਬਾਰੇ ਸਿੱਖਿਆ, ਪੜ੍ਹਿਆ, ਸੁਣਿਆ ਸੀ। ਇਸੇ ਤਰ੍ਹਾਂ AI models ਨੇ, ਉਹਨਾਂ ਨੂੰ ਵੀ ਕਿਸੇ ਨੇ ਪੜ੍ਹਾਇਆ, ਸਿਖਾਇਆ, ਸਮਝਾਇਆ।
ਤੇ ਜਿਵੇਂ ਦਾ ਕਿਸੇ ਨੇ ਸਿੱਖਿਆ ਹੁੰਦਾ, ਉਹੋ ਜਿਹੇ ਉਹੋ ਜਿਹੇ ਜਵਾਬ।
ਜਿਵੇਂ ਦਾ ਡਾਟਾ ਉਹਨਾਂ 'ਚ ਫੀਡ ਹੋਣੀ,
ਸੋ ਜਿਵੇਂ ਅਸੀਂ ਹਰ ਬੰਦੇ ਦੀ ਗੱਲ ਨੂੰ ਸਹੀ ਨਹੀਂ ਸਮਝ ਲੈਂਦੇ, ਸਾਨੂੰ AI ਦੇ ਮਾਮਲੇ 'ਚ ਵੀ ਇਦਾਂ ਹੀ ਸੋਚਣਾ ਚਾਹੀਦਾ ਵੀ AI ਦੇ ਵੀ ਜਿਹੜੇ ਮਾਡਲਾਂ ਨੇ ਸਾਨੂੰ ਕੋਈ ਗੱਲ ਦੱਸੀ ਹੈ, ਉਹ ਜ਼ਰੂਰੀ ਨਹੀਂ ਸਾਰੀ ਠੀਕ ਹੋਵੇ।
ਕ੍ਰਾਸ ਚੈੱਕ ਕਰ ਲੈਣਾ ਚਾਹੀਦਾ।
ਡੈਫੀਨੇਟਲੀ। ਇਸੇ ਕਰਕੇ ਉਹਨਾਂ ਨੇ ਉੱਥੇ ਬਹੁਤ ਵਧੀਆ ਤਰੀਕੇ ਦੇ ਨਾਲ ਡਿਸਕਲੇਮਰ ਦਿੱਤਾ ਹੈ, ਜਦੋਂ ਹੀ ਆਪਾਂ ਪੁੱਛਦੇ ਹਾਂ ਕਿ ਇਹ ਤੁਹਾਨੂੰ ਗਲਤ ਜਾਣਕਾਰੀ ਦੇ ਸਕਦੀ ਹੈ ਤੇ ਇਹਨੂੰ ਆਪਣੇ ਪੱਧਰ ਤੇ ਜਾਂਚ ਕੇ ਹੀ ਲਾਗੂ ਕਰੋ।
ਅੱਛਾ, ਹੁਣ ਅਸੀਂ ਚੈਟ GPT ਨੂੰ ਹੀ ਕਹਿ ਦਿੰਦੇ ਵੀ AI ਹੈ। AI ਦੀਆਂ ਕਿੰਨੀਆਂ ਸ਼ਾਖਾਵਾਂ ਨੇ, ਉਹ ਕੀ ਕੁਝ ਕਰਦੀ ਹੈ, ਥੋੜੇ ਸ਼ਬਦਾਂ 'ਚ ਜੇ ਗੱਲ ਕਰੀਏ?
AI ਦੀਆਂ ਜੀ ਮਤਲਬ ਅਣਗਿਣਤ ਸ਼ਾਖਾਵਾਂ ਨੇ ਕਹਿ ਲਓ ਕਿ ਹਰ ਰੋਜ਼ ਨਵੀਆਂ ਚੀਜ਼ਾਂ AI ਦੇ ਉੱਤੇ ਬਣ ਕੇ, ਨਵੇਂ ਮਾਡਲਸ, ਨਵੇਂ AI engine, ਨਵੇਂ AI agents ਬਣ ਕੇ ਆ ਰਹੇ ਨੇ। ਤਾਂ ਇਹਨਾਂ ਦੀ ਤਾਂ ਕੋਈ ਗਿਣਤੀ ਨਹੀਂ ਹੈ, ਨਾ ਹੀ ਇਹਨਾਂ ਦਾ ਪਾਰ ਪਾਇਆ ਜਾ ਸਕਦਾ ਹੈ। ਪਰ ਜਿਹੜੀ ਚੈਟ GPT ਹੈ, ਉਹ ਜਸਟ ਇੱਕ ਸ਼ੁਰੂਆਤੀ
ਮੋਟਾ ਮੋਟਾ ਔਜ਼ਾਰ ਹੈ ਇਹਦਾ।
ਹਾਂ, ਜਿਹਦੇ ਨਾਲ ਕਿ ਲੋਕਾਂ ਨੇ ਆਪਣੀ ਗੱਲਬਾਤ ਉਹ ਤੋਂ ਪੁੱਛਣੀ ਦੱਸਣੀ ਸ਼ੁਰੂ ਕੀਤੀ। ਪਰ ਇਹ ਬਹੁਤ ਸਾਰੇ ਨੇ ਔਰ ਬਹੁਤ ਸਾਰੇ ਹੋਰ ਆਉਣੇ ਆ। ਅਜੇ ਤਾਂ ਇਹਦੀ ਜਿਵੇਂ ਪਬਲਿਕ ਦੇ ਲਈ ਇਹਦੀ ਸ਼ੁਰੂਆਤ ਹੋਈ ਹੈ, ਹਾਲਾਂਕਿ ਵੈਸੇ ਬਹੁਤ ਬਹੁਤ ਜ਼ਿਆਦਾ ਲੰਮੇ ਸਮੇਂ ਤੋਂ ਇਹਦੇ ਤੇ ਕੰਮ ਹੋ ਰਿਹਾ ਸੀ, ਪਰ ਪਬਲਿਕ ਦੇ ਲਈ ਇਹ ਸ਼ੁਰੂਆਤ ਹੋਈ ਹੈ। ਤੇ ਇਹ ਚੈਟ GPT ਤਾਂ ਇੱਕ ਇੱਕ ਐਪਲੀਕੇਸ਼ਨ ਹੈ ਇਹਦੀ, ਤੇ ਇਸ ਤਰ੍ਹਾਂ ਦੀਆਂ ਅਣਗਿਣਤ ਨੇ ਜਿਹੜੀਆਂ ਜਿਹੜੀਆਂ ਆਪੋ ਆਪਣੇ ਤਰੀਕੇ ਦੇ ਨਾਲ, ਜਿਵੇਂ ਬੰਦੇ ਹੁੰਦੇ ਆ, ਕੋਈ ਕਿਸੇ ਖੇਤਰ ਦਾ ਐਕਸਪਰਟ ਹੁੰਦਾ, ਕੋਈ ਕਿਸੇ ਖੇਤਰ ਦਾ, ਤਾਂ ਉਸੇ ਤਰ੍ਹਾਂ AI models ਨੇ। ਚੈਟ GPT ਇਹ ਗੱਲਾਂ ਬਾਤਾਂ ਦੇ ਵਿੱਚ ਜਵਾਬ ਦੇਣ 'ਚ ਐਕਸਪਰਟ ਹੈ। ਇਸੇ ਤਰ੍ਹਾਂ ਲਵੇਬਲ ਏਜੰਟ ਹੈ ਇੱਕ, ਉਹ ਡਿਜ਼ਾਈਨ ਬਣਾਉਣ 'ਚ ਐਕਸਪਰਟ ਹੈ। ਇਸੇ ਤਰੀਕੇ ਦੇ ਨਾਲ ਕੁਝ ਮਾਡਲ ਨੇ AI ਦੇ ਜਿਹੜੇ ਕਿ ਮੈਥ ਦੇ ਵਿੱਚ ਐਕਸਪਰਟ ਨੇ, ਕੁਝ ਸਾਇੰਸ 'ਚ ਐਕਸਪਰਟ ਨੇ।
ਜਿਹੜੀ ਚੀਜ਼ ਫਿਕਸ ਹੈ, ਜਿਵੇਂ ਮੈਥ ਫਿਕਸ ਹੈ, ਇਹਦੇ ਤੇ ਇਹ ਐਕਸਪਰਟ ਹੈ ਕਿਉਂਕਿ ਸਟੋਰੇਜ ਤੇ ਫਿਕਸ ਕਹਾਣੀ ਹੈ, ਉਹਨੇ ਉਵੇਂ ਹੀ ਰਹਿਣਾ, ਬਦਲਣਾ ਨਹੀਂ ਬਹੁਤਾ। ਤਾਂ AI ਦਾ ਇਹ 'ਚ ਬੈਨੀਫਿਟ ਰਹੂਗਾ?
AI ਦਾ ਇਹਦੇ ਵਿੱਚ ਹੀ ਨਹੀਂ, ਬਹੁਤ ਸਾਰੀਆਂ ਚੀਜ਼ਾਂ 'ਚ ਬੈਨੀਫਿਟ
ਜਿਹੜੀਆਂ ਫਿਕਸ ਹੈ।
ਫਿਕਸ ਤੋਂ ਇਲਾਵਾ ਵੀ, ਕਿਉਂਕਿ ਰਿਸਕ ਤਾਂ ਹਰ ਇਨੋਵੇਸ਼ਨ 'ਚ ਹੁੰਦਾ ਹੀ ਹੈ ਜੀ, ਹਨਾ? ਉਸੇ ਤਰ੍ਹਾਂ ਇੱਥੇ ਵੀ ਹੈ, ਪਰ AI ਦੇ ਬਹੁਤ ਜ਼ਿਆਦਾ ਬੈਨੀਫਿਟ ਨੇ, ਇਕੱਲੇ ਫਿਕਸ ਵਾਲਿਆਂ ਦੇ ਵਿੱਚ ਨਹੀਂ, ਹਨਾ? ਫਿਕਸ ਤੇ ਤਾਂ ਚਲੋ ਉਹ ਤਾਂ ਤੈਅ ਹੀ ਹੋ ਗਿਆ ਵੀ, ਕਿਉਂਕਿ ਉਹਦੇ 'ਚ ਤਾਂ ਹੋਰ ਕੋਈ ਗੱਲ ਹੈ ਹੀ ਨਹੀਂ ਗੀ। ਪਰ ਉਹ ਤੋਂ ਇਲਾਵਾ ਵੀ ਜਿਵੇਂ ਕਿ ਹੁਣ AI ਨੂੰ ਹੈਲਥ ਕੇਅਰ 'ਚ ਯੂਜ਼ ਕੀਤਾ ਜਾ ਰਿਹਾ। ਹੁਣ ਆਪਣੇ ਪੰਜਾਬ ਦੇ ਵਿੱਚ ਮਾਲਵਾ ਬੈਲਟ 'ਚ ਕੈਂਸਰ ਬਹੁਤ ਜ਼ਿਆਦਾ ਹੈ। ਹੁਣ AI ਨੂੰ ਯੂਜ਼ ਕੀਤਾ ਜਾ ਰਿਹਾ ਕੈਂਸਰ ਡਿਟੈਕਸ਼ਨ ਵਾਸਤੇ।
ਹੂੰ ਹੂੰ
ਟਾਟਾ ਮੈਮੋਰੀਅਲ ਨੇ ਵਿਪਰੋ ਹੈਲਥ ਕੇਅਰ ਦੇ ਨਾਲ ਮਿਲ ਕੇ ਇੱਕ ਪ੍ਰੋਜੈਕਟ ਵੀ ਸ਼ੁਰੂ ਕੀਤਾ ਹੈ, ਜਿਹਦੇ 'ਚ ਉਹ ਰੂਰਲ ਏਰੀਆਜ਼ ਦੇ ਵਿੱਚ ਕੈਂਸਰ ਡਿਟੈਕਸ਼ਨ ਵਾਸਤੇ AI ਨੂੰ ਯੂਜ਼ ਕਰਕੇ, ਤਾਂ ਜੋ ਜੇ ਜ਼ਿਆਦਾ ਛੇਤੀ ਡਿਟੈਕਟ ਹੋਊਗਾ ਕੈਂਸਰ ਤਾਂ ਉਹਦਾ ਇਲਾਜ ਕੀਤਾ ਜਾ ਸਕਦਾ।
ਨਹੀਂ, ਬਹੁਤ ਸਾਰੀਆਂ ਐਗਜ਼ਾਮਪਲਾਂ ਆ ਵੀ ਗਈਆਂ ਕਿ ਕਈਆਂ ਦੀ ਜਾਨ ਵੀ AI ਨੇ ਬਚਾਈ ਹੈ, ਜਿਨ੍ਹਾਂ ਕੋਲੇ ਉਦੋਂ ਮੌਕੇ ਤੇ ਸਹੂਲਤ ਨਹੀਂ ਸੀ, ਉਹਨਾਂ ਨੇ ਉਦੋਂ ਜਾਣਕਾਰੀ ਲੈ ਕੇ ਵੀ ਕਿਹੜੇ ਰਾਹ ਪੈਣਾ ਹੈ, ਤਾਂ ਕਿਤੇ ਨਾ ਕਿਤੇ AI ਨੇ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਈਆਂ।
ਹਾਂਜੀ ਹਾਂ। AI ਇਨਸਾਨਾਂ ਨਾਲੋਂ ਬਿਹਤਰ ਬਹੁਤ ਸਾਰੀਆਂ ਥਾਵਾਂ ਤੇ ਪਤਾ ਕਿਉਂ ਕਰ ਰਹੀ ਹੈ ਜੀ ਕੰਮ? ਜਿਵੇਂ ਜਿਹੜਾ ਸਾਡਾ ਮਨੁੱਖੀ ਦਿਮਾਗ ਹੈ, ਇਹ ਸੇਮ ਇੱਕੋ ਸਮੇਂ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਪ੍ਰੋਸੈਸ ਨਹੀਂ ਕਰ ਸਕਦਾ।
ਸਟੋਰੇਜ ਉਵੇਂ ਦੀ ਹੈ ਨਹੀਂ, ਜਾਂ 10,000 ਕਿਤਾਬਾਂ ਨਹੀਂ ਪੜ੍ਹੀਆਂ ਨੇ।
ਹਾਂ, 10,000 ਕਿਤਾਬਾਂ ਪੜ੍ਹ ਵੀ ਲਈਆਂ ਤਾਂ ਉਹਨੂੰ ਉਵੇਂ ਯਾਦ ਨਹੀਂ ਰਹਿਣੀਆਂ ਹਰ ਟਾਈਮ ਉਹਦੇ ਤੇ, ਹਨਾ? ਤਾਂ ਹੁਣ AI ਦੇ ਕੇਸ ਦੇ ਵਿੱਚ ਇਦਾਂ ਨਹੀਂ ਹੈ। ਉਹ ਤੁਹਾਨੂੰ, ਜਿਵੇਂ ਕਿ ਮੈਂ ਇੱਕ ਕਿਸੇ ਬੰਦੇ ਦੀ ਕੇਸ ਸਟੱਡੀ ਪੜ੍ਹ ਰਿਹਾ ਸੀ, ਉਹਨੇ ਚੈਟ GPT ਦੇ ਰਾਹੀਂ ਆਪਦੇ ਪਿਤਾ ਦੀ 4-5 ਸਾਲਾਂ ਦੀ ਖੰਘ ਦੀ ਜਿਹੜੀ ਬਿਮਾਰੀ ਸੀ ਉਹਦਾ ਇਲਾਜ ਕੀਤਾ। ਉਹ ਕਿਵੇਂ ਕੀਤਾ? ਹੁਣ ਉਹ ਬਹੁਤ ਸਾਰੇ ਡਾਕਟਰਾਂ ਨੂੰ ਦਿਖਾ ਰਹੇ ਸੀਗੇ ਤੇ ਉਹ ਬੀਪੀ ਦੀ ਦਵਾਈ ਖਾ ਰਹੇ ਸੀਗੇ। ਉਹ ਕਹਿੰਦੇ ਵੀ ਹੋਰ ਕੋਈ ਸਾਰੇ ਟੈਸਟ ਕਰਾ ਲਏ, ਕੋਈ ਟੀਬੀ ਨਹੀਂ, ਕੋਈ ਹੋਰ ਦਿੱਕਤ ਨਹੀਂ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ, ਪਰ ਖੰਘ ਨਹੀਂ ਹਟਦੀ, ਕੋਈ ਐਲਰਜੀ ਨਹੀਂ ਹੈਗੀ। ਪਰ ਉਹ ਕੋਈ ਸ਼ਾਇਦ ਬੀਪੀ ਦੀ, ਜੇ ਮੈਂ ਭੁੱਲਦਾ ਨਾ ਹੋਵਾਂ ਤੇ ਬੀਪੀ ਦੀ ਕੋਈ ਮੈਡੀਸਨ ਸੀ ਜਿਹਦੇ 'ਚ ਇੱਕ ਸਾਲਟ ਸੀ ਜਿਹਦੇ ਕਰਕੇ ਉਹ ਖੰਘ ਆਉਂਦੀ ਸੀ। ਤੇ ਉਹਨਾਂ ਨੇ ਉਹ ਬੀਪੀ ਦੀ ਫਿਰ ਮੈਡੀਸਨ ਚੇਂਜ ਕਰਤੀ, ਤੇ ਉਹ ਚੀਜ਼ ਉਹਨੂੰ ਕਿਵੇਂ ਪਤਾ ਲੱਗੀ? ਕਿਉਂਕਿ ਉਹਨੇ ਚੈਟ GPT ਨੂੰ ਪੁੱਛਿਆ, ਤੇ ਚੈਟ GPT ਨੇ ਫਿਰ ਪੁੱਛਿਆ ਵੀ ਤੁਸੀਂ ਕੋਈ ਮੈਡੀਸਨ ਲੈਂਦੇ ਹੋ? ਤਾਂ ਉਹਨੇ ਦੱਸਿਆ ਵੀ ਹਾਂ, ਆਹ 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 ਮੈਡੀਸਨ ਲੈਂਦੇ ਆ। ਤਾਂ ਉਹਨੇ ਦੱਸਿਆ, ਉਹਨੇ 4-5 ਕਾਰਨ ਦੱਸੇ ਤੇ ਉਹਦੇ ਚੋਂ ਇੱਕ ਕਾਰਨ ਇਹ ਵੀ ਦੱਸਿਆ ਵੀ ਹੋ ਸਕਦਾ ਇਹਦੇ ਵਿੱਚ ਜਿਹੜਾ ਇਹ ਸਾਲਟ ਹੈ ਇਹ ਵੀ ਇਸ ਚੀਜ਼ ਨੂੰ ਜਨਮ ਦੇ ਰਿਹਾ ਹੋਵੇ। ਹੁਣ ਡਾਕਟਰ ਦੇ ਉਹ ਧਿਆਨ 'ਚ ਨਹੀਂ ਆਇਆ ਕਿਉਂਕਿ ਡਾਕਟਰ ਦੇ ਦਿਮਾਗ ਨੇ ਉਹ ਸਾਰੀਆਂ ਚੀਜ਼ਾਂ ਨੂੰ ਇਸ ਐਂਗਲ ਤੋਂ ਇਕੱਠਾ ਪ੍ਰੋਸੈਸ ਨਹੀਂ ਕੀਤਾ। ਸੋ ਇਸ ਕਰਕੇ AI ਇਸ ਚੀਜ਼ ਦੇ ਸਮਰੱਥ ਹੈ ਕਿ
ਯਾਨੀ ਬਰੀਕੀ ਨਾਲ ਜਾ ਸਕਦੀ ਹੈ ਤੇ ਬਹੁਤ ਵੱਡੀ ਮਾਤਰਾ 'ਚ ਸੋਚ ਸਕਦੀ ਹੈ।
ਬਹੁਤ ਜ਼ਿਆਦਾ, ਇੱਕੋ ਸਮੇਂ ਤੇ ਮਿਲੀ ਸੈਕਿੰਡਸ ਦੇ ਵਿੱਚ ਇਹ ਮਿਲੀਅਨਸ ਆਫ ਪ੍ਰੋਸੈਸਿਸ ਨੂੰ ਪ੍ਰੋਸੈਸ ਕਰਕੇ ਤੁਹਾਨੂੰ ਰਿਜ਼ਲਟ ਦੇ ਸਕਦੀ
ਹੈ। ਜਿਵੇਂ ਹੁਣ ਆਪਾਂ ਥੋੜਾ ਜਿਹਾ ਇਹਨੂੰ ਦੂਜੇ ਐਂਗਲ ਤੋਂ ਸੋਚੀਏ, ਪਹਿਲਾਂ ਤਾਂ ਆਪਾਂ ਪੋਜ਼ਿਟਿਵ ਪੱਖ ਸੋਚੀਏ ਇਹਦਾ, ਇਹ ਇੱਕ ਮੌਕੇ ਦੀ ਕ੍ਰਾਂਤੀ ਹੈ ਤਕਨੀਕਸ ਦੇ ਵਿੱਚ, ਇਹਨੇ ਬਾਜੀ ਦੂਜੇ ਪਾਸੇ ਨੂੰ ਬਿਲਕੁਲ ਪਲਟ ਦੇਣੀ ਹੈ। ਇਹਦੇ ਸਾਨੂੰ ਫਾਇਦੇ ਕੀ ਹੋਣਗੇ ਨੌਜਵਾਨ ਪੀੜ੍ਹੀ ਨੂੰ, ਜਿਨ੍ਹਾਂ ਦੇ ਇਹ ਵੀ ਪਰਸੈਪਸ਼ਨਸ ਬਣ ਰਹੀਆਂ ਕਿ ਮਨੁੱਖਾਂ ਦੀ ਜਿਹੜੀ ਜੌਬਸ ਜਾਣਗੀਆਂ, ਐਂ ਹੋਊਗਾ, ਇਹ ਧਾਰਨਾਵਾਂ ਵੀ ਹੈ, ਇਹਨਾਂ ਧਾਰਨਾਵਾਂ ਦੇ ਵਿੱਚ ਦੀ ਲੰਘ ਕੇ ਆਪਾਂ ਇਹਦੇ ਪੋਜ਼ਿਟਿਵ ਪੱਖ ਕੀ ਹੈ?
ਸਾਨੂੰ ਨਾ ਜੀ ਪੰਜਾਬ ਵਾਲਿਆਂ ਨੂੰ ਇਹਨੂੰ ਸਮਝਣ ਵਾਸਤੇ ਸੌਖੀ ਭਾਸ਼ਾ 'ਚ ਆਪਾਂ ਇਹ ਕਹਿ ਸਕਦੇ ਕਿ ਇਹਨੂੰ ਸਮਝੀਏ ਵੀ ਇਹ ਟਰੈਕਟਰ ਹੈ। ਜਿਵੇਂ ਪਹਿਲਾਂ ਅਸੀਂ ਬਲਦਾਂ ਨਾਲ ਖੇਤੀ ਕਰਦੇ ਸੀ ਤੇ ਹੁਣ ਟਰੈਕਟਰ ਦੇ ਨਾਲ ਆਪਾਂ ਇੱਕੋ ਦਿਨ ਦੇ ਵਿੱਚ ਕਿੰਨਾ ਵਾਹਣ ਵਾਹ ਲੈਂਦੇ ਆ, ਤੇ ਬਲਦਾਂ ਨਾਲ ਵਾਹੁਣ ਤੇ ਉਹੀ ਸਮਾਂ ਲੱਗਦਾ ਸੀ। ਸੋ ਇਹ ਇੱਕ ਟਰੈਕਟਰ ਦੀ ਤਰ੍ਹਾਂ ਹੈ, ਜੇ ਤਾਂ ਅਸੀਂ ਇਹਨੂੰ ਸਹੀ ਵਰਤਾਂਗੇ ਤਾਂ ਅਸੀਂ ਇਹਦੇ ਤੋਂ ਅਣਗਿਣਤ ਤਰ੍ਹਾਂ ਦੇ ਫਾਇਦੇ ਲੈ ਸਕਦੇ ਹਾਂ। ਜਿਵੇਂ ਆਪਾਂ ਹੈਲਥ ਕੇਅਰ ਦੀ ਗੱਲ ਕਰ ਰਹੇ ਸੀਗੇ, ਉਹਦੇ 'ਚ ਜੇ ਸਾਡੇ ਮਾਲਵਾ ਬੈਲਟ ਦੇ ਵਿੱਚ ਖਾਸ ਕਰਕੇ ਆਪਾਂ ਅਰਲੀ ਕੈਂਸਰ ਡਿਟੈਕਸ਼ਨ ਬਹੁਤ ਵਧੀਆ ਸੌਖਾ ਕਰ ਦਿੰਦੇ ਵੀ ਹਰ ਥਾਂ ਹੀ ਅਵੇਲੇਬਲ ਹੋਵੇ, ਬੰਦੇ ਜਦੋਂ ਮਰਜ਼ੀ ਕਰ ਸਕਣ ਔਰ ਬਹੁਤ ਕਾਸਟ ਇਫੈਕਟਿਵ ਹੋਵੇ। ਫਿਰ ਖੇਤੀ ਦੇ ਵਿੱਚ ਇਹਦੇ ਬਹੁਤ ਸਾਰੇ ਤਰੀਕਿਆਂ ਦੇ ਫਾਇਦੇ ਲਏ ਜਾ ਸਕਦੇ ਆ। ਇਹਦੀ ਇੰਨੀ ਸਮਰੱਥਾ ਹੈ ਜੀ ਕਿ ਕਿੰਨੀ ਨਮੀ ਹੈ, ਮੈਂ ਤੁਹਾਨੂੰ ਦੱਸਾਂ, ਮੇਰਾ ਦੋਸਤ ਹੈ, ਉਹਨੇ ਗੰਨਾ ਬੀਜਿਆ ਸੀ ਐਤਕੀ ਤੇ ਉਹ ਪਾਣੀ ਜ਼ਿਆਦਾ ਲੱਗ ਗਿਆ ਤੇ ਉਹ ਘਾਹ ਘੂ ਜ਼ਿਆਦਾ ਹੋ ਗਿਆ ਤੇ ਉਹਦੀ ਗਰੋਥ ਨਹੀਂ ਹੋਈ, ਤੇ ਉਹਨੇ ਉਹਦੀਆਂ ਵੀ ਫੋਟੋਆਂ ਖਿੱਚ ਕੇ ਚੈਟ GPT ਨੂੰ ਦੇ ਕੇ ਉਹ ਤੋਂ ਪੁੱਛਿਆ ਕਿ ਵੀ ਇਹਦਾ ਆਹ ਮਸਲਾ ਹੋ ਗਿਆ, ਮੈਂ ਇੰਨੇ ਦਿਨ ਪਹਿਲਾਂ ਬੀਜਿਆ ਸੀ ਤੇ ਮੈਂ ਇਹਦਾ ਕੀ ਕਰਾਂ। ਤੁਸੀਂ ਮੰਨੋਗੇ, ਉਹਨੇ ਕੀਟਨਾਸ਼ਕ ਦਵਾਈਆਂ ਦੇ ਨਾਂ ਵੀ ਦੱਸੇ।
ਨਾਲ ਦੱਸਿਆ ਵੀ ਪਾਣੀ ਵੱਧ ਲੱਗ ਗਿਆ।
ਨਾਲੇ ਉਹਨੇ ਦੱਸਿਆ ਵੀ ਪਹਿਲਾਂ ਭਾਈ ਤੁਸੀਂ ਇੱਕ ਦਿਨ ਦੇ ਵਿੱਚ ਆਹ ਕਰੋ, 3 ਦਿਨਾਂ ਬਾਅਦ ਆਹ ਚੀਜ਼ ਕਰੋ ਤੇ 5 ਦਿਨਾਂ ਬਾਅਦ ਆਹ। ਇਹ ਮੇਰੇ ਦੇਖਣ ਦੀ ਗੱਲ ਹੈ ਤੇ ਉਹਨੇ ਉਦਾਂ ਹੀ ਕੀਤਾ ਤੇ ਉਹ ਬਿਲਕੁਲ ਸੈੱਟ ਹੋ ਗਿਆ।
ਨੌਜਵਾਨਾਂ ਲਈ ਸਕੋਪ ਕੀ ਮੰਨਦੇ ਹੋ ਤੁਸੀਂ?
ਬਹੁਤ ਜ਼ਬਰਦਸਤ ਸਕੋਪ ਹੈ ਜੀ। ਸਾਨੂੰ ਇਹਦਾ ਸਕੋਪ ਵਰਲਡ ਵਾਈਡ ਹੈ। ਅਸੀਂ ਇੱਥੋਂ ਬੈਠ ਕੇ ਦੁਨੀਆ ਦੇ ਕਿਸੇ ਵੀ ਹਿੱਸੇ ਦਾ ਕੰਮ ਕਰ ਸਕਦੇ ਹਾਂ, ਕਿਸੇ ਦੇਸ਼ ਦਾ ਕੰਮ ਕਰ ਸਕਦੇ ਹਾਂ, ਕਿਸੇ ਦੇਸ਼ ਦੀ ਕਿਸੇ ਕੰਪਨੀ ਦਾ ਕੰਮ ਕਰ ਸਕਦੇ ਹਾਂ। ਇਹਦੀ ਬਹੁਤ ਜ਼ਿਆਦਾ ਹਾਈ ਡਿਮਾਂਡ ਹੈ। ਸੋ ਸਾਨੂੰ ਇਹਨੂੰ ਸਭ ਤੋਂ ਪਹਿਲਾਂ ਤਾਂ ਸਾਨੂੰ ਇਹਦੇ ਬਾਰੇ ਅਵੇਅਰਨੈਸ ਹੋਣੀ ਚਾਹੀਦੀ ਹੈ। ਅਸੀਂ ਯੂਜ਼ ਕਰਨਾ ਸ਼ੁਰੂ ਕਰੀਏ। ਫਿਰ ਉਹ ਜਿਵੇਂ ਚੈਟ GPT ਹੋ ਗਿਆ, ਜੈਮਿਨੀ ਹੋ ਗਿਆ, ਕਲਾਉਡੇ ਹੋ ਗਿਆ, ਗ੍ਰੋਕ ਹੋ ਗਿਆ, ਇਹ ਮੇਨ AI model ਨੇ ਜਿਹੜੇ ਫ੍ਰੀ ਅਵੇਲੇਬਲ ਨੇ, ਤਾਂ ਇਹਨਾਂ ਨੂੰ ਅਸੀਂ ਵਰਤਣਾ ਸ਼ੁਰੂ ਕਰੀਏ। ਇਹਨਾਂ ਨੂੰ ਵਰਤ ਕੇ ਅਸੀਂ ਸਿੱਖੀਏ, ਦੇਖੀਏ ਕੀ ਕਰ ਕਰਾ ਰਹੇ ਨੇ। ਫਿਰ ਅਸੀਂ ਉਸ ਤੋਂ ਅੱਗੇ ਜਾਈਏ ਇਹਨਾਂ ਦੀ ਐਕਸਪਰਟੀਜ਼ ਲੈਣ ਵਾਸਤੇ, ਜਿਵੇਂ ਕਿ ਅਸੀਂ ਪਾਈਥਨ ਦੀ ਪ੍ਰੋਗਰਾਮਿੰਗ ਸਿੱਖ ਸਕਦੇ ਹਾਂ, ਜਿਹਦੇ ਨਾਲ ਸਾਨੂੰ ਹੋਰ ਬਿਹਤਰ ਇਹਦੇ ਬਾਰੇ ਐਕਸਪਰਟੀਜ਼ ਹੋ ਸਕਦੀ ਹੈ। ਫਿਰ ਉਸ ਤੋਂ ਬਾਅਦ ਅਸੀਂ ਇਹਦੀ ਇੰਪਲੀਮੈਂਟੇਸ਼ਨ ਇਹਦੇ ਅੱਗੇ ਵੱਖੋ ਵੱਖ ਫੀਲਡਾਂ 'ਚ, ਫਿਰ ਜਾਂ ਅਸੀਂ ਕਿਸੇ ਪਾਰਟਿਕੂਲਰ ਫੀਲਡ 'ਚ ਕੰਮ ਕਰਦੇ ਹਾਂ, ਉਹਦੇ 'ਚ ਲਾਗੂ ਕਰਕੇ ਦੇਖੀਏ। ਕੋਈ ਦੁਕਾਨਦਾਰ ਬੰਦਾ ਉਹ ਦੇਖੇ ਕਿ ਇਹਨੂੰ ਆਪਾਂ ਕਿਸ ਤਰ੍ਹਾਂ ਵਰਤ ਸਕਦੇ ਹਾਂ, ਜ਼ਿਮੀਂਦਾਰ ਬੰਦਾ ਕਿ ਆਪਾਂ ਇਹਨੂੰ ਖੇਤੀ 'ਚ ਕਿਸ ਤਰ੍ਹਾਂ ਵਰਤ ਸਕਦੇ ਹਾਂ। ਸੋ ਇਹਦੇ ਇਸ ਤਰੀਕੇ ਦੇ ਨਾਲ ਜੇ ਅਸੀਂ ਕਰਾਂਗੇ ਤਾਂ ਇਹਦਾ ਸਕੋਪ ਮਤਲਬ ਦੱਸਿਆ ਹੀ ਨਹੀਂ ਜਾ ਸਕਦਾ, ਬਿਆਨਿਆ ਹੀ ਨਹੀਂ ਜਾ ਸਕਦਾ, ਇੰਨਾ ਜ਼ਿਆਦਾ ਹੈ। ਤੇ ਇਹਦੇ ਲਈ ਬਹੁਤ ਸਾਰੇ ਸੋਰਸਿਸ ਇੰਟਰਨੈਟ ਤੇ ਫ੍ਰੀ ਅਵੇਲੇਬਲ ਹੈ। ਕੋਰਸੇਰਾ ਨਾਂ ਦੀ ਵੈਬਸਾਈਟ ਹੈ।
ਬਿਲਕੁਲ ਬਿਲਕੁਲ, ਮੈਂ ਪੁੱਛਣਾ ਚਾਹੁੰਦਾ ਸੀ ਵੀ ਜੇ ਕਿਵੇਂ ਜੁੜਨਾ ਹੈ, ਕਿਵੇਂ ਸਿੱਖਣਾ ਹੈ।
ਕੋਰਸੇਰਾ ਨਾਂ ਦੀ ਇੱਕ ਵੈਬਸਾਈਟ ਹੈ ਜਿੱਥੇ ਇਹਦੇ ਫ੍ਰੀਲੀ ਕੋਰਸ ਅਵੇਲੇਬਲ ਨੇ। Then Google ਵੱਲੋਂ ਵੀ ਇਹਦੇ ਫ੍ਰੀਲੀ AI ਦੇ ਕੋਰਸ ਅਵੇਲੇਬਲ ਕਰਵਾਏ ਗਏ ਆ। ਵੈਸੇ ਵੀ ਅਸੀਂ ਗੂਗਲ ਤੇ ਜਾਂ ਚੈਟ GPT ਤੇ ਜਾ ਕੇ ਹੀ ਪੁੱਛ ਲਈਏ ਕਿ ਜੀ ਸਾਨੂੰ ਇਹ ਸਿੱਖਣਾ ਆ ਤੇ ਇਹਦੇ ਕੋਰਸ ਕਿੱਥੋਂ ਮਿਲ ਸਕਦੇ, ਤਾਂ ਉਹਨੇ ਤੁਹਾਨੂੰ ਬਹੁਤ ਵਧੀਆ ਤਰ੍ਹਾਂ
ਇਹ ਤੁਹਾਨੂੰ ਰੁਜ਼ਗਾਰ ਨਾਲ ਕਨੈਕਟ ਕਰੂਗੀ ਬਾਅਦ ਚ?
ਇਹਨੇ ਹੀ ਰੁਜ਼ਗਾਰ ਨਾਲ ਕਨੈਕਟ ਕਰਨਾ। ਤੁਸੀਂ ਪਹਿਲਾਂ ਗੱਲ ਕਰ ਰਹੇ ਸੀ ਨਾ ਵੀ ਇਹਦੇ ਨਾਲ ਨੌਕਰੀਆਂ ਜਾਣਗੀਆਂ। ਨੌਕਰੀਆਂ AI ਨਾਲ ਤਾਂ ਇਸ ਤਰ੍ਹਾਂ ਜਾਣਗੀਆਂ ਵੀ ਜਿਹੜਾ ਬੰਦਾ AI ਨਹੀਂ ਵਰਤਦਾ ਹੋਊ ਜਾਂ ਨਹੀਂ ਆਉਂਦੀ ਹੋਊ, ਉਹਨੂੰ ਇੱਕ AI ਜਾਣਨ ਵਾਲੇ ਬੰਦੇ ਨਾਲ ਰਿਪਲੇਸ ਕੀਤਾ ਜਾਊਗਾ,
ਨਾ ਕਿ AI replace ਕਰੂਗੀ ਤੁਹਾਨੂੰ।
ਚਲੋ ਉਹ ਕੁਝ ਫੀਲਡਸ ਦੇ ਵਿੱਚ ਜਿੱਥੇ ਆਟੋਮੇਟ ਹੋ ਸਕਦੇ ਨੇ, ਪ੍ਰੀ ਡਿਫਾਈਨਡ ਟਾਸਕਸ ਨੇ, ਹਨਾ, ਰੈਪੀਟੀਟਿਵ ਟਾਸਕ ਨੇ, ਉਹ ਉਹਨਾਂ ਨੂੰ AI ਪੂਰਾ ਰਿਪਲੇਸ ਕਰ ਦੂ। ਪਰ ਜ਼ਿਆਦਾਤਰ ਕੰਮਾਂ ਦੇ ਵਿੱਚ ਜਿਹੜੇ ਬੰਦੇ ਨੂੰ AI ਨਹੀਂ ਆਉਂਦੀ, ਉਹਨੂੰ ਰਿਪਲੇਸ ਕੀਤਾ ਜਾਊਗਾ ਉਸ ਬੰਦੇ ਨਾਲ ਜਿਹਨੂੰ AI ਆਉਂਦੀ ਹੈ। ਉਹਨੂੰ ਆਪਦੇ ਫੀਲਡ ਦੇ ਗਿਆਨ ਦੇ ਨਾਲ ਨਾਲ AI ਦਾ ਗਿਆਨ ਹੋਣਾ ਜ਼ਰੂਰੀ ਹੈ। ਇਹ ਆਉਣ ਵਾਲੇ ਸਮੇਂ 'ਚ ਇਦਾਂ ਹੀ ਹੋਣ ਵਾਲਾ ਹੈ। ਤੁਸੀਂ ਕਿਸੇ ਫੀਲਡ 'ਚ ਕੰਮ ਕਰ ਰਹੇ ਹੋ, ਕੁਛ ਕਰ ਰਹੇ ਹੋ, ਤੁਸੀਂ ਪੱਤਰਕਾਰ ਹੋ, ਤਾਂ ਤੁਹਾਨੂੰ AI ਤੇ ਹੱਥ ਖੋਲ੍ਹਣਾ ਚਾਹੀਦਾ ਹੈ, ਕਿਉਂਕਿ ਇਹਦੀ ਸਾਰੇ ਫੀਲਡ ਦੇ ਵਿੱਚ ਇਦਾਂ ਜ਼ਰੂਰਤ ਪੈਣ ਵਾਲੀ ਹੈ।
AI ਬਹੁਤ ਗਾਂਹ ਲੰਘ ਗਈ ਹੈ। ਪਿਛਲੇ ਦਿਨਾਂ 'ਚ ਆਪਾਂ ਇੱਕ ਫਰਾਡ ਆਉਂਦੇ ਹੁੰਦੇ ਸੀ, ਫੋਨ ਆਉਂਦਾ ਸੀ, ਅਸੀਂ ਤੁਹਾਡੇ ਰਿਸ਼ਤੇਦਾਰ ਹਾਂ, ਅਸੀਂ ਤੁਹਾਡੇ ਭੈਣ ਭਾਈ ਹਾਂ, ਸਾਨੂੰ ਇੰਨੇ ਪੈਸੇ ਦੇ ਦਿਓ ਜਾਂ ਅਸੀਂ ਤੁਹਾਨੂੰ ਪੈਸੇ ਪਾ ਦਿੰਦੇ ਹਾਂ। ਫਰਾਡ ਦਾ ਤਰੀਕਾ ਸੀ। AI ਨਾਲ ਇਹ ਚੀਜ਼ ਵੀ ਵਧਣੀ ਹੈ। ਤੁਸੀਂ ਇਹ ਕੀ ਪਿੰਡਾਂ 'ਚ ਆਪਾਂ ਸਧਾਰਨ ਭਾਸ਼ਾ ਜਿਨ੍ਹਾਂ ਨੇ ਨਹੀਂ ਸਿੱਖਣੀ ਜਾਂ ਨਹੀਂ ਸਿੱਖਣਾ ਚਾਹੁੰਦੇ, ਬਜ਼ੁਰਗ ਹੈਗੇ ਆ ਜਾਂ ਸਾਨੂੰ ਲੱਗਦਾ ਕਿ ਇਹਨਾਂ ਨੂੰ ਨਹੀਂ ਸਿਖਾਉਣਾ ਚਾਹੀਦਾ, ਉਹਨਾਂ ਨੂੰ ਅਸੀਂ ਕਿਵੇਂ ਅਵੇਅਰ ਕਰ ਸਕਦੇ ਹਾਂ ਵੀ ਥੋੜ੍ਹਾ ਜਿਹਾ ਤਾਂ ਸਿੱਖੋ, ਇਸ ਤਰ੍ਹਾਂ ਦੇ ਫਰਾਡ ਹੋ ਸਕਦੇ, ਇਹ ਕੀ ਕਰ ਸਕਦੀ ਹੈ ਤੁਹਾਡੇ?
AI fraud ਜੇ ਹੁਣ ਜਿਵੇਂ ਹਥਿਆਰ ਹੈ ਜੀ, ਜੇ ਤਾਂ ਉਹ ਆਰਮੀ ਕੋਲੇ ਹੈ, ਬਚਾਉਣ ਵਾਲੇ ਬੰਦੇ ਕੋਲੇ ਹੈ, ਤਾਂ ਉਹਨੇ ਸਹੀ ਕੰਮ ਕਰਨਾ ਹੈ। ਜੇ ਉਹੀ ਮਾਰਨ ਵਾਲੇ ਜਾਂ ਕਿਸੇ ਗੁੰਡੇ ਬਦਮਾਸ਼ ਕੋਲੇ ਹੈ ਤਾਂ ਉਹਨੇ ਉਸ ਤਰ੍ਹਾਂ ਦਾ ਕੰਮ ਕਰਨਾ ਹੈ। AI ਵੀ ਉੱਦਾਂ ਹੀ ਹੈ ਹਨਾ, ਇਹਦੇ ਉਵੇਂ ਦੇ ਨੁਕਸਾਨ ਹੈਗੇ ਹੀ ਨੇ। ਜਿਹੜੀ ਗੱਲ ਹੈ ਫਰਾਡ ਦੀ, ਸਭ ਤੋਂ ਪਹਿਲਾਂ ਤਾਂ ਜਿਹੜਾ ਬਚਾਓ ਹੈ ਉਹ ਇਹ ਹੈ ਜੀ ਕਿ ਜੇ ਤੁਹਾਨੂੰ ਫੋਨ ਆਉਂਦਾ ਹੈ, ਤੁਹਾਨੂੰ ਤੁਹਾਡੇ ਧੀ ਪੁੱਤ, ਰਿਸ਼ਤੇਦਾਰ, ਮਾਂ ਪਿਓ ਕਿਸੇ ਵੱਲੋਂ ਫੋਨ ਆਉਂਦਾ ਹੈ, ਤਾਂ ਉਹ ਫੋਨ ਤੇ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਕੰਮ ਕਰਨ ਨੂੰ ਕਹਿੰਦੇ ਆ ਤਾਂ ਉਹਦੇ ਤੇ ਯਕੀਨ ਨਹੀਂ ਕਰਨਾ।
ਕ੍ਰਾਸ ਚੈੱਕ ਕਰੋ,
ਕਿਉਂਕਿ ਤੁਹਾਡੀ ਆਵਾਜ਼ ਵਰਤੀ ਜਾ ਸਕਦੀ ਹੈ ਤੁਹਾਡੇ ਮਾਂ ਪਿਓ ਨੂੰ ਕੁਝ ਕਹਿਣ ਵਾਸਤੇ, ਤੇ ਤੁਹਾਡੇ ਮਾਂ ਪਿਓ ਦੀ ਆਵਾਜ਼ ਵਰਤੀ ਜਾ ਸਕਦੀ ਹੈ ਤੁਹਾਨੂੰ ਆ ਪਿੱਛੇ ਜਿਹੇ ਬਠਿੰਡੇ ਏਰੀਏ ਦੇ ਕੋਈ ਬਹੁਤ ਨਾਮਵਰ ਰਾਗੀ ਨੇ ਆਪਣੇ ਤੇ ਕੀਰਤਨੀਆ ਸਿੰਘ ਨੇ, ਉਹਨਾਂ ਦਾ ਬੇਟਾ ਸ਼ਾਇਦ ਬੈਂਗਲੌਰ ਕਿਤੇ ਪੜ੍ਹਾਈ ਕਰਦਾ ਸੀ ਕੋਈ, ਤੇ ਉਹਨਾਂ ਨੇ AI ਦੇ ਨਾਲ ਉਹਨਾਂ ਦੇ ਬੇਟੇ ਦੀ ਆਵਾਜ਼ ਕਲੋਨ ਕੀਤੀ ਤੇ ਉਹਨਾਂ ਨੂੰ ਫੋਨ ਕੀਤਾ ਕਿ ਤੁਹਾਡੇ ਬੇਟੇ ਨੂੰ ਅਸੀਂ ਇੰਨੇ ਜ਼ਿਆਦਾ ਸਮੈਕ ਦੇ ਨਸ਼ੇ ਨਾਲ ਫੜ ਲਿਆ ਤੇ ਵੀ ਨਹੀਂ ਤਾਂ ਅਸੀਂ ਇਹਨੂੰ ਇਹ ਮੀਡੀਆ 'ਚ ਵੀ ਆਊਗਾ ਤੇ ਸਾਰੇ ਕਿਤੇ ਬਹੁਤ ਬਦਨਾਮੀ ਹੋਊਗੀ, ਤੇ ਸਾਨੂੰ ਇਮੀਡੀਏਟਲੀ 20 ਲੱਖ ਰੁਪਇਆ ਤੁਸੀਂ ਪਾਓ ਜੇ ਇਹਨੂੰ ਸੈਟਲ ਕਰਨਾ ਮਸਲੇ ਨੂੰ।
ਕੁਝ ਕਹਿਣ ਵਾਸਤੇ।
ਹੁਣ ਉਹ ਆਵਾਜ਼ ਜਿਹੜੀ ਸੀਗੀ ਬੇਟੇ ਦੀ ਸੀ।
ਉਹ ਬੇਟੇ ਦੀ ਸੀ।
ਉਹਨਾਂ ਬੇਟੇ ਨਾਲ ਗੱਲ ਕਰਾਈ ਫਿਰ ਹਨਾ, ਤੇ ਬੇਟੇ ਨਾਲ ਗੱਲ ਕੀ ਕਰਾਈ, ਉਹ AI ਦੇ ਨਾਲ ਆਵਾਜ਼ ਕਲੋਨ ਕੀਤੀ ਹੋਈ ਸੀ ਤੇ ਉਹਨੇ ਬੇਟੇ ਦੀ ਆਵਾਜ਼ 'ਚ ਉਹਨੇ ਕਿਹਾ ਕਿ ਹਾਂਜੀ ਇਦਾਂ ਹੋ ਗਿਆ ਤੇ ਤੁਸੀਂ ਇਹ ਜਿਵੇਂ ਕਹਿੰਦੇ ਆ ਫਟਾਫਟ ਕਰ ਦਿਓ, ਨਹੀਂ ਕੰਮ ਖਰਾਬ ਹੋ ਜਾਊਗਾ। ਉਹ ਹੁਣ ਜਦੋਂ ਆਪਦੇ ਬੇਟੇ ਦੀ ਆਵਾਜ਼ ਸੁਣਨਗੇ ਤਾਂ ਯਕੀਨ ਕਰਨਗੇ ਹੀ ਨਾ, ਤੇ ਉਹਨਾਂ ਨੇ ਜੀ ਉਹ ਪੈਸੇ ਦਿੱਤੇ। ਉਹਨਾਂ ਦੇ ਨਾਲ ਏਡੀ ਵੱਡੀ ਠੱਗੀ ਧੋਖਾ ਹੋਇਆ। ਉਹ ਤਾਂ ਉਦੋਂ ਕੁਝ ਸਮੇਂ ਬਾਅਦ ਉਹਨਾਂ ਦੇ ਬੇਟੇ ਦਾ ਫੋਨ ਆਇਆ, ਉਹ ਕਹਿੰਦੇ ਕਿਵੇਂ ਠੀਕ ਠਾਕ? ਕਹਿੰਦੇ ਠੀਕ ਠਾਕ ਕੀ, ਤੂੰ ਤਾਂ ਐਂ ਫੜਿਆ ਗਿਆ। ਉਹ ਕਹਿੰਦੇ ਨਹੀਂ, ਮੇਰੇ ਤਾਂ ਇਦਾਂ ਦੀ ਕੋਈ ਗੱਲ ਨਹੀਂ। ਤੇ ਉਹ ਕਹਿੰਦੇ ਓਹੋ ਇਹ ਤਾਂ ਮਾਰੇ ਗਏ। ਸੋ ਕਹਿਣ ਦਾ ਮਤਲਬ ਇਹ ਹੈ ਕਿ
ਤੁਹਾਡੀ ਆਵਾਜ਼ ਵੀ ਕਾਪੀ ਕੀਤੀ ਜਾ ਸਕਦੀ ਹੈ, ਤੁਹਾਡਾ ਚਿਹਰਾ ਮੋਹਰਾ ਵੀ ਕਾਪੀ ਕੀਤਾ ਜਾ
ਤੁਹਾਡੀ ਵੀਡੀਓ ਵੀ, ਤੁਸੀਂ ਵੀਡੀਓ ਕਾਲ ਤੇ ਵੀ ਭਰੋਸਾ ਨਹੀਂ ਕਰ ਸਕਦੇ। ਤੁਹਾਨੂੰ ਬੰਦਾ ਕੋਈ ਕਹੇ ਨਾ ਜੀ ਵੀਡੀਓ ਕਾਲ ਕਰਕੇ ਕਹੇ ਕਿ ਆਹ ਦੇਖੋ ਮੈਂ ਬੋਲ ਰਿਹਾ ਤੇ ਤੁਸੀਂ ਇਦਾਂ ਨਾ ਕਰੋ, ਸੋ ਨਹੀਂ, AI ਦੇ ਨਾਲ ਇੰਨੀ ਕੁ ਐਕੂਰੇਟਲੀ ਵੀਡੀਓ ਕਾਪੀ ਹੋ ਸਕਦੀ ਜਿਵੇਂ ਮੈਂ ਬੋਲ ਰਿਹਾ ਜੀ, ਹੁਣ ਮੈਂ ਅਸਲ 'ਚ ਬੋਲ ਰਿਹਾ ਜਾਂ AI ਨਾਲ ਬਣਾ ਲਓ, ਉਹਦੇ 'ਚ ਕੋਈ ਫਰਕ ਨਹੀਂ ਹੋਊਗਾ।
ਇਹ ਤੁਸੀਂ ਤਾਂ ਹੁਣ ਇਹਦੇ ਮਾਹਰ ਹੋ, ਇੱਕ IT company run ਕਰ ਰਹੇ ਹੋ।
ਇਹਨਾਂ ਚੀਜ਼ਾਂ ਨੂੰ ਫੜਨ ਲਈ ਜਾਂ ਵੀ ਅਸਲੀ ਹੈ, ਨਕਲੀ ਹੈ, ਇਹਦੀ ਵੀ ਕੋਈ ਛਾਣਨਾ ਆਊਗਾ ਜਾਂ
ਆਏਗਾ ਜੀ। ਅਜੇ ਜਿਵੇਂ ਇਹਦੇ ਸ਼ੁਰੂਆਤੀ ਸਮਾਂ ਇਹ, ਇਹਦੇ ਕਿਸ ਕਿਸ ਤਰ੍ਹਾਂ ਦੇ ਯੂਜ਼ ਕੇਸ ਅਜੇ ਸਾਹਮਣੇ ਆ ਰਹੇ ਨੇ। ਇਹਦੇ 'ਚ ਨਾ ਸਭ ਤੋਂ ਵੱਡੀ ਦਿੱਕਤ ਵਾਲੀ ਗੱਲ ਇਹ ਹੈ ਜੀ ਵੀ ਜਿਹੜੀਆਂ ਕੰਪਨੀਆਂ ਨੇ AI model ਬਣਾਏ ਨੇ, ਉਹਨਾਂ ਕੋਲੇ ਵੀ ਇਹਦਾ ਕੋਈ ਟੂਲ ਹੈ ਨਹੀਂ ਜਿਹਦੇ ਨਾਲ ਉਹ ਇਹ ਚੈੱਕ ਕਰ ਸਕਣ ਵੀ ਇਹ ਸਾਡੇ ਮਾਡਲ ਨੇ ਬਣਾਇਆ ਕਿ ਇਹ ਅਸਲ ਹੈ।
ਅੱਛਾ, ਹਜੇ ਨਹੀਂ ਪਤਾ।
ਉਹ ਨਹੀਂ ਹੈਗਾ। ਉਹ ਪਿੱਛੇ ਜੇ ਓਪਨ AI company ਨੇ ਲਾਂਚ ਵੀ ਕੀਤੇ ਸੀਗੇ ਕੁਝ, ਉਹ ਸੀਗੇ ਰਿਟਨ ਟੈਕਸਟ ਨੂੰ ਚੈੱਕ ਕਰਨ ਵਾਸਤੇ ਕਿ ਇਹ ਕਿਸੇ ਵਾਕਈ ਬੰਦੇ ਨੇ ਲਿਖਿਆ ਤੇ ਇਹ AI ਨੇ ਲਿਖਿਆ। ਉਹਦੇ ਵਿੱਚ ਵੀ ਉਹ ਬਹੁਤ ਘੱਟ ਐਕੂਰੇਟ ਸੀ ਵੀ ਉਹ ਸਹੀ ਫੜ ਪਾਵੇ ਕਿ ਇਹ AI ਹੈ ਜਾਂ ਅਸਲ ਹੈ। ਸੋ ਅਜੇ ਇਹ
ਡਿਵੈਲਪ ਹੋਣਾ ਬਾਕੀ ਹੈ।
ਅਜੇ ਮਤਲਬ ਇਹ ਹੋਏਗਾ, ਸ਼ੁਰੂਆਤੀ ਸਮਾਂ ਹੋਣ ਕਰਕੇ। ਤਾਂ ਇਸ ਕਰਕੇ ਸਭ ਤੋਂ ਪਹਿਲਾਂ ਤਾਂ ਇਸ ਤਰ੍ਹਾਂ ਦੇ ਕਿਸੇ ਫੋਨ ਕਾਲ ਤੇ ਜਾਂ ਤੁਹਾਨੂੰ ਇਦਾਂ ਕੁਝ ਕਿਹਾ ਜਾਂਦਾ ਤਾਂ ਉਹਨੂੰ ਕਿਸੇ ਹੋਰ ਸੋਰਸਿਸ ਰਾਹੀਂ ਵੈਰੀਫਾਈ ਕਰੋ। ਕੋਈ ਜਿਹੜੇ ਤੁਹਾਡੇ ਪਹਿਲਾਂ ਨੰਬਰ ਨੇ ਜਾਂ ਕਿਸੇ ਹੋਰ ਕੋਈ ਨਾਲ ਦੇ ਬੰਦੇ ਨੂੰ ਫੋਨ ਕਰਕੇ ਤੁਸੀਂ ਪੁੱਛੋ ਵੀ ਕੀ ਵਾਕਈ ਇਦਾਂ ਦੀ ਗੱਲ ਹੈ। ਪਲੱਸ ਸਭ ਤੋਂ ਪਹਿਲਾਂ ਆਨਲਾਈਨ ਦੇ ਵਿੱਚ ਨਾ ਜੀ, ਜਿਹਦੇ ਕਰਕੇ ਲੋਕ ਜ਼ਿਆਦਾ ਠੱਗੇ ਜਾਂਦੇ ਆ, ਉਹਦਾ ਕਾਰਨ ਹੈ ਫਟਾਫਟ। ਆਨਲਾਈਨ ਵਾਲੇ ਠੱਗੀ ਕਰਨ ਵਾਲੇ ਬੰਦਿਆਂ ਕੋਲੇ ਸਮਾਂ ਨਹੀਂ ਹੁੰਦਾ। ਉਹ ਤੁਹਾਨੂੰ ਇੰਨਾ ਪੈਨਿਕ ਕਰ ਦਿੰਦੇ ਆ ਵੀ ਕਹਿੰਦੇ ਹੁਣੇ ਹੀ ਕਰੋ। ਜੇ ਤੁਸੀਂ ਸਿੰਪਲੀ ਇਹ ਗੱਲ ਸਮਝ ਲਓ ਵੀ ਮੈਂ 5-6 ਘੰਟੇ ਰੁਕ ਕੇ ਇਹ ਚੀਜ਼ ਨੂੰ ਮੈਂ ਕਰੂੰ, ਵੀ ਹੁਣੇ ਮੈਂ ਇਹਦੇ ਤੇ ਫੈਸਲਾ ਨਹੀਂ ਲੈਣਾ, ਤਾਂ ਉਹਦੇ ਨਾਲ 70 ਤੋਂ 80% ਫਰਾਡ ਜਿਹੜਾ ਉਹ ਠੀਕ ਹੋ ਸਕਦਾ, ਵੀ ਉਹਦੇ ਤੋਂ ਬਚਿਆ ਜਾ ਸਕਦਾ ਹੈ। ਤਾਂ ਇਸ ਕਰਕੇ ਸਭ ਤੋਂ ਪਹਿਲਾਂ ਤਾਂ ਕੋਈ ਆਡੀਓ ਕਾਲ, ਕੋਈ ਵੀਡੀਓ ਕਾਲ, ਇਹਦੇ ਤੇ ਯਕੀਨ ਕਰਨ ਵਾਲਾ ਮਸਲਾ ਨਹੀਂ ਰਹਿ ਗਿਆ। ਤੁਸੀਂ ਕਿਸੇ ਬੰਦੇ ਨੂੰ ਫੇਸ ਟੂ ਫੇਸ ਮਿਲ ਕੇ ਹੀ ਤੁਸੀਂ ਕੋਈ ਅਸ਼ੋਰ ਕਰ ਸਕਦੇ ਵੀ ਹਾਂ, ਇਹ ਗੱਲ ਵਾਕਈ ਉਸ ਬੰਦੇ ਨੇ ਕਹੀ ਹੈ। ਅਦਰਵਾਈਜ਼ ਲਿਖ ਕੇ, ਆਡੀਓ ਕਾਲ ਤੇ ਜਾਂ ਵੀਡੀਓ ਕਾਲ ਤੇ ਤੁਸੀਂ ਰਿਲਾਈ ਨਹੀਂ ਕਰ ਸਕਦੇ। ਉਹਦੇ 200% ਚਾਂਸ ਹੈ ਕਿ ਉਹ ਫੇਕ ਹੋ ਸਕਦੀ ਹੈ ਤੇ ਤੁਹਾਨੂੰ ਪਤਾ ਵੀ ਨਾ ਲੱਗੇ। ਇਹ ਤੋਂ ਇਲਾਵਾ ਵੀ ਬਹੁਤ ਸਾਰੇ ਤਰ੍ਹਾਂ ਦੇ ਹੈਕਰਸ ਵੱਲੋਂ AI ਦਾ ਯੂਜ਼ ਕਰਕੇ ਫਰਾਡ ਕੀਤੇ ਜਾ ਰਹੇ ਨੇ। ਤਾਂ ਹਰ ਚੀਜ਼ ਦੇ ਵਿੱਚ ਜੇ ਅਸੀਂ ਵਰਤ ਰਹੇ ਹਾਂ, ਟੈਕਨੋਲੋਜੀ ਵਰਤ ਰਹੇ ਹਾਂ, ਅਸੀਂ ਕੋਈ UPI payments ਵਰਤ ਰਹੇ ਹਾਂ, ਅਸੀਂ ਕੋਈ ਆਨਲਾਈਨ ਬੈਂਕਿੰਗ ਵਰਤ ਰਹੇ ਹਾਂ, ਸਾਰੇ ਕਾਸੇ ਨੂੰ ਬਹੁਤ ਗੰਭੀਰਤਾ ਦੇ ਨਾਲ ਸੋਚ ਸਮਝ ਕੇ ਵਰਤਣ ਦੀ ਜ਼ਰੂਰਤ ਹੈ। ਅਜੇ
ਜੇ ਤੁਸੀਂ ਨਹੀਂ ਵੀ ਇਹਦੇ ਨਾਲ ਕੰਮ ਕਰਨਾ ਤੇ ਘੱਟੋ ਘੱਟ ਇਹਦੇ ਬਾਰੇ ਸਿੱਖੋ ਜ਼ਰੂਰ ਵੀ ਕੀ ਹੋ ਸਕਦਾ।
ਜਿਹੜੇ ਬੰਦੇ ਨੇ ਕੁਝ ਨਹੀਂ ਕਰਨਾ AI ਦਾ, ਉਹ ਐਟਲੀਸਟ AI ਬਾਰੇ ਜਿਹੜੀਆਂ ਵੀ ਕੋਈ ਪੋਡਕਾਸਟ, ਕੋਈ ਇੰਟਰਵਿਊਜ਼ ਹੋਈਆਂ, ਉਹਨਾਂ ਨੂੰ ਹੀ ਸੁਣੇ ਤਾਂ ਜੋ ਉਹਨੂੰ ਥੋੜਾ ਜਿਹਾ ਆਈਡੀਆ ਹੋ ਸਕੇ ਕਿ ਇਹ ਕਿਸ ਤਰੀਕੇ ਨਾਲ ਕੰਮ ਕਰਦੀ ਹੈ ਔਰ ਕੀ ਕੀ ਕਿੱਥੋਂ ਕਿੱਥੋਂ ਤੱਕ ਇਹਦੇ ਨਾਲ ਸੰਭਵ ਹੈ, ਤਾਂ ਜੋ ਐਟਲੀਸਟ ਉਹਨਾਂ ਨੂੰ ਥੋੜਾ ਆਈਡੀਆ ਹੋ ਸਕੇ ਕਿ ਇਹ ਚੀਜ਼ ਕਿੰਨੀ ਕੁ ਘਾਤਕ ਹੈ ਜਾਂ ਕਿੰਨੀ ਕੁ ਫਾਇਦੇਮੰਦ ਹੈ।
ਨੌਜਵਾਨ ਪੀੜ੍ਹੀ ਜਿਹੜੀ ਇਹ 'ਚ ਫਿਊਚਰ ਦੇਖਦੀ ਹੈ, ਆਪਦਾ ਫਿਊਚਰ ਕਿਸੇ ਵੀ ਫੀਲਡ 'ਚ, AI ਨਾਲ ਰਿਸ਼ਤਾ ਰੱਖਣਾ ਪੈਣਾ ਉਹਨੂੰ?
ਇਹ 200% ਜ਼ਰੂਰੀ ਹੈ ਜੀ। AI ਨੂੰ ਮਤਲਬ ਇਗਨੋਰ ਜਾਂ ਦਰਕਿਨਾਰ ਨਹੀਂ ਕੀਤਾ ਜਾ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੁਣ ਤੁਸੀਂ ਦੇਖੋ ਕਿ ਭਾਵੇਂ ਅੱਜ ਕੱਲ੍ਹ ਅਨਪੜ੍ਹ ਬੰਦੇ ਆ, ਉਹ ਮੋਬਾਈਲ ਵਰਤਦੇ ਹੀ ਵਰਤਦੇ ਆ। ਮੋਬਾਈਲ ਤਾਂ ਇਸ ਜ਼ਮਾਨੇ ਦੀ ਇਨਵੈਂਸ਼ਨ ਹੈ, ਤਾਂ ਉਹਨਾਂ ਨੂੰ ਔਖੇ ਸੌਖੇ ਉਹਦੇ ਤੇ ਆਉਣਾ ਹੀ ਪਿਆ। ਇਸੇ ਤਰੀਕੇ ਦੇ ਨਾਲ AI ਨੇ ਹੋ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਤੁਹਾਨੂੰ ਇਹ ਵਰਤਣੀ ਤਾਂ ਪੈਣੀ ਹੈ। ਸੋ ਬਿਹਤਰ ਹੈ ਵੀ ਤੁਸੀਂ ਜੇ ਕਿਸੇ ਵੀ ਫੀਲਡ 'ਚ ਆਪਣਾ ਕਰੀਅਰ ਬਣਾਉਣ ਲੱਗੇ ਹੋ ਤਾਂ ਉਹਦੇ ਨਾਲ ਨਾਲ ਉਸ ਫੀਲਡ 'ਚ AI ਕਿਵੇਂ ਵਰਤੀ ਜਾ ਸਕਦੀ ਹੈ, ਉਹ ਕਿਵੇਂ ਸਪੋਰਟ ਕਰ ਸਕਦੀ ਹੈ ਤੇ ਉਹਦੇ 'ਚ ਕਿਵੇਂ ਐਕਸਪਰਟਿਜ਼ ਲਈ ਜਾ ਸਕਦੀ ਹੈ, ਉਹਦੇ 'ਚ ਕੰਮ ਜ਼ਰੂਰ ਕਰੋ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਦੇ ਮਤਲਬ ਇਹ ਆਪਸ਼ਨ ਹੈ ਨਹੀਂ ਕਿ AI ਨੂੰ ਛੱਡ ਕੇ ਆਪਾਂ ਕੋਈ ਕੰਮ ਕਰ ਸਕੀਏ। ਇਹ ਤਾਂ ਕਹਿਣਾ ਮਤਲਬ ਕਾਫੀ ਹੱਦ ਤੱਕ ਠੀਕ ਹੈ।
ਜੀ, ਇੱਕ ਆਪਾਂ ਕਿਤਾਬਾਂ ਪੜ੍ਹਦੇ ਹਾਂ, ਕਿਤਾਬ ਪੜ੍ਹਦੇ ਹਾਂ। ਹੁਣ ਅਸੀਂ ਕਈ ਵਾਰੀ AI ਨੂੰ ਕਹਿ ਦਿੰਦੇ ਹਾਂ ਵੀ ਆਹ ਕਿਤਾਬ 'ਚ 500 ਸ਼ਬਦਾਂ 'ਚ ਇਹਦੀ ਸਮਰੀ ਦੇ ਦੇ ਜਾਂ ਇਹਦੇ ਵਿੱਚ ਆਹ ਮੇਨ ਪੁਆਇੰਟ ਸਾਨੂੰ ਦੱਸ ਦੇ। ਇੱਕ ਕਿਤਾਬ ਪੜ੍ਹਨ 'ਚ ਤੇ AI ਰਾਹੀਂ ਇਹ ਚੀਜ਼ਾਂ ਪੁੱਛਣ ਜਾਂ ਉਸ ਕਿਤਾਬ ਨੂੰ ਇਹਦੇ ਵਿੱਚ ਪੜ੍ਹਨ 'ਚ ਤੁਸੀਂ ਕੀ ਅੰਤਰ ਵੇਖਦੇ ਹੋ?
ਮੈਂ ਨਾ ਜੀ ਫੇਰ ਵਾਰ-ਵਾਰ ਉਹੀ ਗੱਲ ਤੇ ਆਉਣਾ ਵੀ ਸਾਨੂੰ ਨਾ ਬੰਦਿਆਂ ਦੀ ਤਰ੍ਹਾਂ ਸਮਝਾਂਗੇ ਤਾਂ ਬਹੁਤ ਸੌਖਾ ਸਮਝ ਆ ਜੂ ਸਾਰਾ। ਹੁਣ ਤੁਸੀਂ ਮੈਨੂੰ ਦੱਸੋ ਵੀ ਕੋਈ ਸਾਡਾ ਟੀਚਰ ਹੈ, ਉਹਨੇ ਕੋਈ ਕਿਤਾਬ ਪੜ੍ਹੀ ਹੈ, ਉਹਨੇ ਪੰਜ ਕਿਤਾਬਾਂ ਪੜ੍ਹੀਆਂ, ਆਪਾਂ ਉਹਨੂੰ ਕਹੀਏ ਕਿ ਜੀ ਉਹਦੇ ਬਾਰੇ ਦੱਸੋ ਉਹਦੇ 'ਚ ਕੀ ਹੈ। ਹੁਣ ਉਸ ਟੀਚਰ ਨੇ ਜੋ ਸਮਝਿਆ ਹੋਊ ਆਪਦੀ ਸਮਝ ਨਾਲ, ਉਹਦੀ ਜਿਵੇਂ ਦੀ ਮੱਤ ਹੈ, ਜਿਵੇਂ ਦੀ ਅਪਰੋਚ ਹੈ, ਉਹੀ ਚੀਜ਼ ਉਹਨੇ ਦੱਸਣੀ ਹੈ ਅੱਗੇ। ਹੁਣ ਕੁਝ ਬੰਦੇ ਕਿ ਹਰ ਚੀਜ਼ 'ਚ ਚੰਗਿਆਈਆਂ ਲੱਭਦੇ ਆ, ਕੁਝ ਹਰ ਚੀਜ਼ 'ਚ ਬੁਰਾਈਆਂ ਲੱਭਦੇ ਆ। ਸਿਮਿਲਰਲੀ AI ਦੇ ਨਾਲ ਹੈ ਕਿ ਜੇ ਤੁਸੀਂ ਉਹਨੂੰ ਕਹਿਤਾ ਕਿ ਮੈਨੂੰ ਆਹ ਕਿਤਾਬ ਤੁਸੀਂ ਦੱਸ ਦਿਓ ਵੀ ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ, ਮੋਟਾ-ਮੋਟਾ ਇਹਦਾ ਬਰੀਫ ਮੈਨੂੰ ਦੇ ਦਿਓ। ਹੁਣ ਉਹ ਤਾਂ ਫਿਰ ਸਾਰਿਆਂ ਨੂੰ ਸੇਮ ਦੱਸ ਦੇਣਾ ਉਹਨੇ, ਫਿਰ ਕਿਤਾਬ ਪੜ੍ਹਨ ਦੇ ਮਾਇਨੇ ਖਤਮ ਹੋ ਗਏ। ਪਲੱਸ ਇੱਕ ਹੋਰ ਜਿਹੜੀ ਇਹਦੇ ਵਿੱਚ ਚਿੰਤਾਜਨਕ ਗੱਲ ਆ, ਉਹ ਇਹ ਹੈ ਜੀ ਵੀ ਇਹ ਤੁਸੀਂ ਉਹਦੇ ਤੇ ਭਰੋਸਾ ਕਿਵੇਂ ਕਰ ਲਿਆ ਕਿ ਉਹਨੇ ਤੁਹਾਨੂੰ ਠੀਕ ਹੀ ਦੱਸਿਆ ਉਹ ਕੱਢ ਕੇ। ਤੁਹਾਨੂੰ ਇਹ ਨਹੀਂ ਪਤਾ ਕਿ ਉਹਨੂੰ ਕਿਹੜੇ ਡਾਟੇ ਤੇ ਟ੍ਰੇਨ ਕੀਤਾ ਗਿਆ ਹੈ, ਉਹ ਕਿੰਨੀ ਕੁ ਇੰਟੈਲੀਜੈਂਟ ਹੈ, ਕਿੰਨੀ ਕੁ ਐਕੂਰੇਟ ਹੈ। ਠੀਕ ਹੈ, ਉਹਨੇ ਤੁਹਾਨੂੰ ਜੋ ਕਹਿਤਾ ਤੇ ਤੁਸੀਂ ਅੱਖਾਂ ਬੰਦ ਕਰਕੇ ਮੰਨ ਲਿਆ, ਇਹ ਤਾਂ ਬਹੁਤ ਨੁਕਸਾਨਦਾਇਕ ਹੋ ਸਕਦਾ ਨਾ। ਤੁਸੀਂ ਦੇਖੋ, ਇਹ ਤਾਂ ਕਿਸੇ ਕਿਤਾਬ ਬਾਰੇ ਟੋਟਲੀ ਓਪੋਜ਼ਿਟ ਦੱਸਿਆ ਜਾ ਸਕਦਾ ਹੈ।
ਧਾਰਨਾ ਬਦਲੀ ਜਾ ਸਕਦੀ ਸਰ।
ਪੂਰੀ ਧਾਰਨਾ, ਜਿਹਨੂੰ ਆਪਾਂ ਨੈਰੇਟਿਵ ਕਹਿੰਦੇ ਆ, ਇਹ ਤਾਂ ਨੈਰੇਟਿਵ ਸੈੱਟ, ਤੋੜ ਮਰੋੜ ਕੁਝ ਵੀ ਕਰ ਸਕਦੀ ਹੈ ਉਹਦੇ ਨਾਲ।
ਸੈੱਟ ਕਰ ਸਕਦੀ ਹੈ।
ਸੋ ਇਸ ਕਰਕੇ ਇਹਨੂੰ ਵਰਤਣ ਦੇ ਲਈ ਸਾਨੂੰ ਇੰਨਾ ਕੁ ਗਿਆਨ ਹੋਣਾ ਚਾਹੀਦਾ ਹੈ।
ਇਹ ਤੁਹਾਨੂੰ ਨਾ ਵਰਤੇ ਜੀ।
ਹਾਂ।
ਇਹਨੂੰ ਵਰਤਣਾ ਆਪਾਂ, ਇਹ ਤੁਹਾਨੂੰ ਨਾ ਵਰਤੇ।
ਪਰ ਜ਼ਿਆਦਾਤਰ ਕੇਸਿਸ ਦੇ ਵਿੱਚ ਬੰਦੇ ਇਹ ਖਿਆਲ ਰੱਖ ਨਹੀਂ ਰਹੇ ਜੀ। ਜਦੋਂ ਦੀ AI ਦੀ ਇੰਟਰੋਡਕਸ਼ਨ ਹੋਈ ਹੈ ਪਬਲਿਕ ਦੇ ਲਈ, ਤਾਂ ਉਹ ਇਹ ਖਿਆਲ ਰੱਖ ਨਹੀਂ। ਮੈਂ ਸਿਆਣੇ ਸਿਆਣੇ ਬੰਦਿਆਂ ਨੂੰ ਦੇਖਿਆ ਜੀ, ਜਿਵੇਂ ਕਿ ਜਿਹੜੇ ਬੰਦਿਆਂ ਨੂੰ ਐਜੂਕੇਸ਼ਨ ਦੇ ਫੀਲਡ ਦੇ ਵਿੱਚ ਲੋਕ ਕਹਿੰਦੇ ਆ, ਜਿਵੇਂ ਜਿਹੜੇ UPSC ਦੇ ਟ੍ਰੇਨਰ ਨੇ ਦਿਵਿਆ ਕੀਰਤੀ, ਉਹਨਾਂ ਨੂੰ ਵੀ ਮੈਂ ਇਹ ਕਹਿੰਦੇ ਹੋਏ ਸੁਣਿਆ ਵੀ ਹੁਣ ਤਾਂ ਮੈਂ ਪੰਜ ਕਿਤਾਬਾਂ AI ਦੀ ਮਦਦ ਨਾਲ ਡੇਲੀ ਪੜ੍ਹ ਲੈਂਦਾ। ਪਰ ਹੁਣ ਤੁਸੀਂ ਦੇਖੋ ਵੀ ਜੇ ਇੰਨੇ ਸਿਆਣੇ ਬੰਦੇ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਉਹਨਾਂ ਦੇ ਬਿਨਾਂ ਨੁਕਸਾਨ ਜਾਣੇ ਪ੍ਰਚਾਰਨਗੇ, ਤਾਂ ਇਹ ਬਹੁਤ ਸੁਸਾਇਟੀ ਦੇ ਲਈ ਖਤਰਨਾਕ ਚੀਜ਼ ਹੋ ਸਕਦੀ ਹੈ। ਸੋ ਸਾਨੂੰ ਬਹੁਤ ਚੰਗੀ ਤਰ੍ਹਾਂ, ਕਹਿੰਦੇ ਹੁੰਦੇ ਨਾ ਵੀ ਜੇ ਤਾਂ ਤੁਹਾਨੂੰ ਪਤਾ ਹੋਵੇ ਕਿ ਤੁਸੀਂ ਮਾਰੇ ਜਾਣਾ ਹੈ, ਫਿਰ ਕੋਈ ਦਿੱਕਤ ਨਹੀਂ ਹੈ। ਭੁਲੇਖੇ 'ਚ ਮਾਰੇ ਜਾਣ ਤੇ ਬਹੁਤ ਦਿੱਕਤ ਹੈ, ਹੈਨਾ? ਤੁਸੀਂ ਇਹ ਭੁਲੇਖਾ ਰੱਖਣਾ ਵੀ ਕਿਤੇ ਸਾਰਾ ਕੁਝ ਸਹੀ ਹੋਈ ਹੈ ਤੇ ਮੈਂ ਇਹਨੂੰ ਉਦਾਂ ਵਰਤੀ ਜਾਵਾਂ, ਤਾਂ ਫਿਰ ਉਹ ਨੁਕਸਾਨਦਾਇਕ ਹੈ। ਸੋ ਸਾਨੂੰ ਇਹਨੂੰ ਵਰਤਣ ਲੱਗਿਆਂ ਇਹ ਪਤਾ ਹੋਣਾ ਚਾਹੀਦਾ ਵੀ ਇਹਦੀ ਵਰਥ ਕੀ ਹੈ, ਇਹਦੇ ਫਾਇਦੇ, ਨੁਕਸਾਨ ਤੇ ਇਹ ਕਿਸ ਤਰੀਕੇ ਨਾਲ ਕੰਮ ਕਰਦੀ ਹੈ।
ਤੁਹਾਡੀ ਕ੍ਰੀਏਸ਼ਨ 'ਚ ਮਦਦ ਕਰ ਸਕਦੀ ਹੈ, ਇਹਨੂੰ ਸਾਰਾ ਕੁਝ ਨਹੀਂ ਮੰਨ ਸਕਦੇ।
ਹਾਂਜੀ, ਇਹਨੂੰ ਤੁਸੀਂ ਐਂ ਵੀ ਕਹਿ ਸਕਦੇ ਹੋ ਕਿ ਜੇ ਕਿਸੇ ਬੰਦੇ ਦਾ ਇੱਕ ਐਵਰੇਜ ਮਾਈਂਡ ਹੈ, ਹਨਾ, ਉਹਦੀ ਇੰਟੈਲੀਜੈਂਸ ਐਵਰੇਜ ਹੈ, IQ average ਹੈ, ਤੇ ਇਹਨੂੰ ਇਹ ਬਹੁਤ ਐਡਵਾਂਸ ਕਰਨ 'ਚ ਹੈਲਪ ਕਰ ਸਕਦੀ ਹੈ। ਜੇ ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਸਾਨੂੰ IIT ਜਾਂ IIM 'ਚ ਪੜ੍ਹਨ ਦਾ ਮੌਕਾ ਨਹੀਂ ਮਿਲਿਆ, ਤਾਂ ਮੈਂ ਕਿਤੇ ਵੀ, ਅਸੀਂ ਕਿਤੇ ਦਿੱਲੀ ਸਮਿਟ ਤੇ ਜਾਂ ਕਿਤੇ ਵੀ ਕੋਈ ਇੰਟਰਨੈਸ਼ਨਲ ਸਮਿਟ ਤੇ ਜਦੋਂ ਅਸੀਂ IIT ਜਾਂ IIM ਦੇ ਬੰਦਿਆਂ ਨੂੰ ਬੋਲਦੇ ਜਾਂ ਕਿਸੇ ਮਸਲੇ ਤੇ ਅਪਰੋਚ ਲੈਂਦੇ ਹੋਏ ਵੇਖਣਾ, ਤਾਂ ਮੈਨੂੰ ਲੱਗਣਾ ਕਿ ਸਾਡਾ ਦਿਮਾਗ ਇਦਾਂ ਕਿਉਂ ਨਹੀਂ ਸੋਚਦਾ। ਪਰ ਜਦੋਂ ਦਾ ਅਸੀਂ AI ਨੂੰ ਯੂਜ਼ ਕਰਨਾ ਸ਼ੁਰੂ ਕੀਤਾ ਹੈ, ਉਹ ਲਿਮਿਟੇਸ਼ਨ ਦੂਰ ਹੋ ਗਈ ਹੈ, ਕਿਉਂਕਿ ਇਹ ਸਾਨੂੰ ਹੁਣ ਉਸ ਲੈਵਲ ਦੇ ਦਿਮਾਗ ਜਾਂ ਸਮਝ ਦੇ ਅਪਰੋਚਿਸ ਨਾਲ ਵੀ ਉਸ ਗੱਲ ਨੂੰ ਐਕਸਪਲੇਨ ਕਰ ਦਿੰਦੀ ਹੈ। ਸੋ ਇਸ ਕਰਕੇ ਇੱਕ ਆਮ ਬੰਦਾ ਇਹਦੇ ਤੋਂ ਫਾਇਦੇ ਲੈ ਸਕਦਾ ਜਿੰਨੇ ਚਾਹੇ। ਉਹ ਇਹ ਵਰਤਣ ਵਾਲੇ ਬੰਦੇ ਤੇ ਹੈ ਕਿ ਇਹਦੇ ਤੋਂ ਫਾਇਦੇ ਲੈਣੇ ਆ ਜਾਂ ਨੁਕਸਾਨ ਲੈਣੇ ਆ, ਪਰ ਉਹ ਤਦ ਹੀ ਉਹ ਕਰ ਪਾਊਗਾ ਜੇ ਉਹਨੂੰ ਇਹਦੇ ਬਾਰੇ ਗਿਆਨ ਹੋਊਗਾ, ਉਹ ਇਹਨੂੰ ਚੰਗੇ ਤਰੀਕੇ ਦੇ ਨਾਲ ਯੂਜ਼ ਕਰ ਪਾਊਗਾ। ਸੋ ਸਾਰਿਆਂ ਦੇ ਲਈ ਇਹ ਜ਼ਰੂਰੀ ਹੈ, ਮੈਂ ਤਾਂ ਕਹੂੰਗਾ ਜਿੰਨੇ ਵੀ ਸਾਨੂੰ ਬੰਦੇ ਸੁਣ ਰਹੇ ਨੇ ਕਿ ਉਹ ਭਾਵੇਂ ਉਹਨਾਂ ਦੀ ਕੋਈ ਉਮਰ ਹੈ, ਕਿਸੇ ਫੀਲਡ 'ਚ ਨੇ, ਉਹ ਇਹਦੇ ਬਾਰੇ ਜਾਣਨ, ਇਹਨੂੰ ਵਰਤਣ ਤੇ ਇਹਦੇ ਬਾਰੇ ਅੱਗੇ ਪਤਾ ਕਰਨ, ਇਹ ਜ਼ਰੂਰੀ ਹੈ। ਇਹਦੇ ਨਾਲ ਉਹ ਇੱਕ ਬਿਹਤਰ ਆਪਦੀ ਜ਼ਿੰਦਗੀ ਦੇ ਸਾਰੇ ਪੱਖਾਂ ਦੇ ਵਿੱਚ ਬਿਹਤਰ ਪਰਫਾਰਮ ਕਰ ਪਾਉਣਗੇ।
ਮਿਹਰਬਾਨੀ, ਤੁਸੀਂ ਟਾਈਮ ਦਿੱਤਾ, ਤੇ ਜਿਵੇਂ ਜਿਵੇਂ ਇਹ ਗਾਂਹ ਵਧੂਗੀ ਆਪਾਂ ਗੱਲਾਂ ਇਹ ਤੇ ਕਰਦੇ ਰਵਾਂਗੇ, ਤੇ ਅੱਜ ਲਈ ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਜ਼ਰੂਰ ਜੀ, ਧੰਨਵਾਦ।